ਓਏ ਇੱਥੇ ਇੱਥੇ ਬੰਬ ਕਿਸੇ ਦੇ ਚੱਲਣੇ, ਬੈਟ ਮੈਂ ਇਹਨਾਂ ਦਾ ਲਾ ਦੇਣੇ ਵੇਖੀ। ਮੈਂ ਮੋਗੀ ਕਹਾਣੀ। ਚੱਲ ਆਹ ਵੀਰ ਨੇ ਉਹਨੂੰ ਚਲਾਇਆ ਇੱਕ। ਆੜੇ ਆੜੇ ਪੀਜ਼ਿਆਂ ਦੇ ਦਰਸ਼ਨ ਸਾਡੇ ਨਾਲ ਹੀ ਹੋਣੇ, ਉਦਾਂ ਤਾਂ ਤੁਸੀਂ ਕਦੀ ਦੇਖਿਆ ਨਹੀਂ ਹੋਣਾ ਪਤੰਦਰੋ।
ਚਲੋ ਬਣ ਗਈ ਹੁਣ।
ਇਹ ਕਰਿਓ ਘੁਮਾ ਕੇ ਜਾ ਵੇਖਾਂ ਭਲਾ ਤਾਂ ਹੁਣ ਜੇ ਜ਼ੋਰ ਚ ਘੁਮਾ ਕੇ ਜਰਾ।
ਸਵਾਦ ਵਾ।
ਆੜੇ ਆੜੇ ਪੀਜ਼ਿਆਂ ਦੇ ਦਰਸ਼ਨ ਸਾਡੇ ਨਾਲ ਹੀ ਹੋਣੇ ਆ, ਉਂਝ ਦਾ ਉਂਝ ਦਾ ਪਤੰਦਰੋ ਤੁਸੀਂ ਕਦੇ ਦੇਖਿਆ ਵੀ ਨਹੀਂ ਹੋਣਾ
ਟੀਵੀ ਤੇ ਨਿਊਜ਼ ਆਉਂਦੀ।
ਟੀਵੀ ਤੇ। ਤੇ ਪੀਜ਼ਾ ਖਾ ਕੇ ਬੰਦਾ ਪੂਰਾ ਹੋ ਗਿਆ।
ਡਿਸ਼ ਨੈਪਕਿਨ
ਲਿਆ ਲਿਆ ਦਰਸ਼ਨ
ਆ ਤਾਂ ਨਹੀਂ ਨਹੀਂ ਆਪਾਂ ਤੇ ਵੇਖੀ ਨਹੀਂ ਕਦੀ ਤੇ।
ਉਂਝ ਤੇ ਨਾ। ਇਹ ਖਾਣ ਦੀ ਧੀ ਧੀ ਕੀ ਖਾਣ ਦੀ ਆ? ਹੈਂ ਹੈ ਜੰਮੀ ਸ਼ਾਦ ਆ,
ਪੀਜ਼ਾ। ਇੱਕ ਮਿੰਟ।
ਮਿਰਚ ਨਹੀਂ ਹੈਗੀ ਨਾ?
ਪੱਤੀ ਹੈ।
ਪੱਤੀ ਹੈ ਵਿੱਚ? ਕਿੱਥੇ ਪੱਤੀ?
ਐਸਾ।
ਜੀਰੇ ਨੂੰ ਕਹਿੰਦੀ ਪੱਤੀ ਆ, ਜੀਰਾ ਕਬਨੀ ਕੀ ਆ? ਐ ਵੀ ਤਾਂ ਕਹਿੰਦੀ ਪੈਕਿੰਗ ਬੈਗ।
ਆਨੰਦਪੁਰ ਜਾਣ ਵਾਲੀ ਹਾਲਤ।
ਹਾਈ ਲੱਭ ਗਏ।
ਤੂੰ ਨਹੀਂ ਜਾਣਾ? ਚਲੋ ਸਹੀ ਆ,
ਮੈਨੂੰ ਨਹੀਂ ਪਤਾ ਮੈਂ ਕੀ ਕੀ ਲਿਆ, ਕੀ ਕੀ ਨਹੀਂ। hargun ਦਾ ਸੂਟ।
ਚਲੋ ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਹਰਗੁਣ,
ਤੇ Sandeep ਚੱਲੀ Amritsar. ਅਸਲ 'ਚ ਹਨੇਰੇ ਹੋਏ ਕਿਉਂ ਤਾਂ ਚੱਲੇ ਆ ਵੀ ਫਿਰ hargun ਦੀ ਕੋਈ ਛੁੱਟੀ ਨਾ ਹੋਊਗੀ ਸਕੂਲੋਂ। ਇਹ ਕੱਲ੍ਹ ਇਹਨੇ ਛੁੱਟੀ ਹੈਗੀ ਆ ਤੇ ਪਰਸੋਂ ਫਿਰ ਇਹ ਆ ਜੂਗੀ, Sandeep ਆ ਜੂਗੀ ਟਾਈਮ ਦੇ ਨਾਲ, ਤੇ ਫਿਰ ਸਕੂਲ ਇਹਨੂੰ ਭੇਜਾਂਗੇ।
hargun ਨੂੰ ਬੈਲੀ ਪਾ ਦੋ।
ਚਲੋ ਜੀ,
hargun ਬੈਲੀ ਪਾ ਪੁੱਤ, ਦੂਜੀ ਲਿਆਵਾਂ।
ਤੇ ਚਲੋ ਜੀ।
ਕਿੱਥੇ ਚੱਲਿਆ ਵਾਂ? ਹੈਂ,
ਤੇ ਇੱਥੇ ਹੀ ਛੱਡ ਦੋ।
ਮੈਨੂੰ ਇੱਥੇ ਛੱਡ ਦੇਣਾ?
ਹਾਂ।
ਮੈਨੂੰ ਨਹੀਂ ਖਾਣਾ।
ਖਾਣਾ ਹੀ ਖਾਣਾ ਹੈ, ਖਾਣਾ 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 ਖਾਣਾ।
ਖਾਣਾ ਆ?
ਹਾਂ
ਠੀਕ ਆ। ਪਮਿਸ਼ ਪਮਿਸ਼ ਕਰ ਦੋ ਨਾ।
ਹਾਂ।
ਓ ਚਲ ਬਸ ਕਰ, ਪੀਜ਼ਾ ਲਿਆ ਹੁਣ ਦੇ ਦੇ, ਬੜਾ ਆ ਬਸ।
ਹਮ, ਨਹੀਂ ਖਾਣਾ, ਨਹੀਂ ਖਾਣਾ, ਖਾਣਾ ਖਾਣਾ। ਬਾਏ।
ਬਾਈ
ਮੈਂ Amritsar ਚੱਲਿਆ।
ਜਾ।
ਤੈਨੂੰ ਨਹੀਂ ਖਾਣਾ, ਤੈਨੂੰ ਨਹੀਂ ਖਾਣਾ।
ਤੈਨੂੰ ਨੀ
ਮੰਮੀ ਨੇ ਤੈਨੂੰ ਖੜਿਆ ਕਰਨਾ, ਮੰਮੀ ਨੇ ਤੈਨੂੰ ਖੜਿਆ ਕਰਨਾ,
ਦੱਦਾ ਕਹਿੰਦਾ ਮੈਂ ਵੀ ਨੀ ਤੈਨੂੰ ਖੜਨਾ।
ਮੈਂ ਆਂਦੇ ਹਾਂ।
ਮੈਂ ਨਹੀਂ ਖਾਣਾ ਤੈਨੂੰ।
ਮੈਨੂੰ ਵੀ ਆਂਦੀ ਤੈਨੂੰ ਨੀ ਖੜਨਾ ਮੈਂ।
ਮੈਂ ਵੀ ਨਹੀਂ ਕਰਨਾ।
ਕਿਉਂ ਦੀਪਮਾਲਾ ਹੋਈ ਕਣੀ ਮੰਨਦੇ ਕਣੀ, ਇਹਨੂੰ ਕਹਿੰਦੇ ਆ ਬੰਦੀ ਛੋੜ ਦਿਵਸ। ਕਰੋ ਚੈੱਕ, ਲੜੀਆਂ ਹਰ ਕਿਸੇ ਦੇ ਘਰ ਦੇ ਵਿੱਚ ਲੱਗੀਆਂ ਹੋਈਆਂ, ਕੋਈ ਕੋਈ ਹੈ ਜਿਹਦੇ ਵਿੱਚ ਨਾ ਲੱਗੀਆਂ ਹੋਣਗੀਆਂ। ਟੋਲ ਪਹੁੰਚ ਗਏ ਆਪਾਂ ਤੇ ਟਾਈਮ ਹੋ ਗਿਆ ਸੁੱਖ ਦੇ ਨਾਲ ਗਿਆਰਾਂ ਚਾਲੀ ਹੋ ਗਏ ਆ। ਇਹ ਪਹੁੰਚ ਗਏ ਆਪਾਂ Amritsar. ਕਰੋ ਚੈੱਕ। ਲੈ ਵੀ ਆਪਾਂ ਪਹੁੰਚ ਗਏ Amritsar. ਇੱਧਰ ਜਾਵਾਂਗਾ ਮੀਨੂ ਦੀਦੀ ਹੋਣਾ ਦੇ ਘਰੇ। ਕਰੋ ਚੈੱਕ, ਇਹਨੂੰ ਕਹਿੰਦੇ ਦੀਪਮਾਲਾ। ਵੇਖੋ ਕਿੰਨੀ ਦੂਰ ਤੱਕ ਲੋਕਾਂ ਨੇ ਲੜੀਆਂ ਲਾਈਆਂ।
ਮੜੋਲੀ ਕੱਲ ਹੋਣਾ।
ਉਹ ਨਾਰ ਸਮੇਤ ਚੈਸੀ ਨਾ ਲੂਦੇ ਕਿਤੇ ਹੈਂ।
ਹਾਂ ਹਾਂ, ਤੇ ਹੋਰ ਮੈਂ ਪੰਗਾ ਹੀ ਯਾਰ ਵੇ ਬਾਅਦ ਦੀਪ ਮਾਲਾ ਕਵੀ ਵੇ। ਹਾਂ, ਫਿਰ ਦੀਪ ਮਾਲਾ ਭੁੱਲੇ ਹੀ ਨਾ।
ਸੌਰੀ ਨਹੀਂ ਸੁਣਦੀ।
ਸਹੀ ਗੱਲ। ਵੀਰ ਹੁਣੀ ਸਾਡਾ welcome ਕਰਨ ਡੇ ਆ। deep matharu ਸਾਹਿਬ ਦੀ ਗੱਡੀ ਆ ਰਹੀ ਹੈ। ਕਰੋ ਚੈੱਕ। ਉਹ ਫੜਦਾ ਵਾ ਯਾਰ ਬੈਗ ਜੇ, ਚੁੱਕ ਚੁੱਕ ਬੈਗ ਮਾਰੋ ਆ, ਲੈ ਜਾ ਬੈਗ ਜਾ। ਟਾਂਡੇ ਮਿੰਡੇ ਤੇ ਬੈਗ ਖੜਾ ਆਪਣਾ ਆਪੇ ਹੀ, ਜਿਹੜੀ ਸਿੱਧੀ ਗੱਲ ਆ। ਸੁੱਟ ਤੇ ਇੱਥੇ ਗਾ ਰੁਕ ਜਾ। ਲੈ ਪਹੁੰਚ ਗਏ ਆਪਾਂ। ਹਾਂਜੀ, ਕੀ ਹਾਲ ਜੇ? ਸਤਿ ਸ਼੍ਰੀ ਅਕਾਲ। ਕੀ ਹਾਲ ਈ ਤੇਰੇ ਫਿਰ? ਠੀਕ ਠਾਕ ਜੇ? ਜੀ ਸਤਿ ਸ਼੍ਰੀ ਅਕਾਲ ਜੀ। Happy Diwali. Same to you. ਕੀ ਚਲਾਉਣਾ ਹੁਣ? ਲੈ ਚੱਲ ਚਲਾਓ ਚਲਾਓ, ਜਾਓ ਚਲਾਓ, ਜਾਓ ਜਾਓ। ਉਹ ਇੱਥੇ ਲਾਉਣਾ ਭੈਣ ਦੇ ਵੀਰੇ, ਬਾਹਰ ਲਾਤੀ ਬੜੀ ਤੇਜ਼ ਘੁੰਮੀ ਓਏ। ਸਾਨੂੰ ਵੇਖ ਲਾ ਓਏ। ਉਹ ਲੈ ਉਹ ਗੱਲ ਹੋਈ ਬੰਬੀ ਓਏ। ਆ ਉਹ ਤੇਰੀ ਬੜੀ ਹੋ ਜਾਂਦੀ।
ਮੈਨੂੰ ਹੈਗਾ ਮੇਰਾ ਗਲਾਸ ਟੁੱਟ ਗਿਆ ਪਾਣੀ ਵਾਲਾ।
ਆਹ ਨਾਲੇ ਹੈ ਵੀ ਸਸਤਾ ਜਿਹਾ ਸਿਸਟਮ ਜਿਹਾ ਕਿ ਨਹੀਂ? ਚੱਲ ਇੱਥੇ ਲਾ ਤੂੰ। ਆਹੋ ਆ ਵਾਕ ਹੱਥ ਨੂੰ ਵੀ ਨੀ ਸੇਕ ਪੈਂਦਾ ਹਨਾ, ਆਹ ਸਿਸਟਮ ਜਿਹਾ ਸਹੀ ਨਹੀਂ ਆ। ਚੱਲ ਉਹ ਫਿੜੇ ਮੂੰਹ ਕਰ ਉਹਨੂੰ ਅੱਗ ਲੱਗੀ ਤੂੰ ਤੇ।
ਆ ਕਿਤੇ ਬੰਬ ਹੀ ਬੜੇ ਚਲਾਉਂਦੇ, ਚਮਕ ਜਾਂਦਾ ਬੰਦਾ ਓਦਾਂ ਹੀ।
ਚੱਲ ਚੱਲ ਸਹੀ ਹੈ। ਪੈਂਦੀ ਸੱਟੇ ਘੁੰਮ ਗਈ ਓਏ। ਚੱਲ ਚੱਲ ਓਏ ਚੱਲ ਸੇਵਕਾ, ਉਹ ਤੁਹਾਡੀ ਭਲੀ ਹੈ ਸੇਵਕਾ, ਕੰਮ ਖਤਰੇ ਵਾਲਾ ਹੀ। ਉਹ ਲੈ ਉਹ ਆ ਕੀ ਆ ਓਏ? ਭੈਣ ਚੋਦ ਸਾਲਾ ਸਿਸਟਮ ਜਿਹਾ ਚੰਗਾ ਤੇ ਦਾ ਉਹ ਆ ਬੰਦ ਨਹੀਂ ਹੁੰਦੀ। ਚੱਲਿਆ ਉਹ ਲੈ ਨਜ਼ਾਰੇ ਬੰਤੇ ਕੇ ਮੀਨੂ ਮੀਨੂ ਕਰਾਤੀ ਚਾਰੇ ਬੰਨੇ ਕੇ ਮੀਨੂ ਮੀਨੂ ਕਰਾਤੀ। ਠੀਕ ਨੀ ਗੱਲ? ਆਨੰਦ ਵੱਜ ਕੇ ਤੀਆਂ ਲੱਗ ਗਈਆਂ। ਵਧੀਆ ਲੱਗਾ। ਆਹ ਲੜੀਆਂ ਹੁਣ ਲੈਂਦੀਆਂ ਬਹੁਤ ਸੋਹਣੀਆਂ ਲੱਗੀਆਂ। ਬਾਏ। ਲੱਸੀ ਪਾ ਦਿਓ ਇੱਕ ਪਾਪਾ ਨੂੰ, ਲੱਸੀ ਤੇ ਪਾ ਦਿਓ ਇੱਕ। ਆ ਆ ਕੱਢ ਕੇ।
ਚੱਲ ਜਾ ਤੂੰ ਪਾਪਾ ਨਾਲ ਚੱਲ ਜਾ।
ਚਲੋ ਬਾਏ ਕਰ ਦੋ, ਬਾਏ ਕਰ ਦੋ। ਇਧਰ ਮੂੰਹ ਕਰੋ।
ਜਾਣਾ ਈ?
ਬਾਏ। ਆ ਤੇ ਬਾਏ ਬਾਏ ਬਾਏ।
ਪਾਪਾ ਨਾਲ ਚੱਲ ਜਾ ਤੂੰ, ਜਾ ਜਾ, ਮੰਮਾ ਇੱਥੇ ਰਹਿਣ ਦੇ, ਪਾਪਾ ਨਾਲ ਚੱਲ ਜਾ।
ਹਾਂ ਵਾਹ, ਤੁਸੀਂ ਮਾਰੀ ਆ।
ਬੋਲੋ। ਲੈ, ਹੋਰ ਤੇ ਨਹੀਂ ਰਹਿ ਗਿਆ ਕੁਛ?
ਲੈ ਇੱਥੇ ਸੈਂਡਲ ਜੇ ਪਏ ਹਰਗੁਣ ਦੇ।
ਉਹ ਦੇ ਦੇ ਭਰਾ।
ਹਾਂ ਦੱਸ।
ਇਹਨੇ ਚੁੱਪ ਹਰਗੁਣ ਵਾਲੀਆਂ। ਚੱਲ ਜਾਣ ਦੋ ਯਾਰ।
ਵਾਹ ਸੱਚ ਲੈ ਜਾ, ਉਹ ਆ ਲੈ ਆ, ਆ ਲੈ ਆ ਜੁੱਤੀ ਤੇ ਆ ਕੀ ਸਮਾਨ ਆ?
ਆ ਲੈ ਜਾ ਭਾਬੀ, ਲੈ ਜਾ। ਜਿਹੜੀ ਚੀਜ਼ ਲਈ ਸੱਦਿਆ ਉਹ ਲੈ ਜਾ ਹੁਣ।
ਆ ਲੀਡ ਲੈ ਜਾ ਜਿਹੜੀ ਟਾਈਪ ਸੀ ਚਾਹੀਦੀ ਆ।
ਅਮਰੁੰਡਾ ਲੈ ਆ ਜਾਣਾ, ਉਹ ਲੈ ਜਾ।
ਦੂਜੀ ਆ ਪਈ
ਦੂਜੀ ਕਿਹੜੀ ਆ?
ਆ ਵੀ ਹੈਗੀ ਯਾਰ, ਉਹ ਹੈਗੀ ਆ। ਅਸੀਂ ਪਹੁੰਚੇ ਹਾਂ ਸ਼੍ਰੀ ਦਰਬਾਰ ਸਾਹਿਬ, ਕਰੋ ਚੈੱਕ ਅਸਤਬਾਜੀ। ਬਾਕੀ ਇਹ ਤੋਂ ਪਹਿਲਾਂ ਚੱਲ ਗਈ ਕੁਛ। ਅਸੀਂ ਪਹੁੰਚੇ ਹਾਂ ਸ਼੍ਰੀ ਦਰਬਾਰ ਸਾਹਿਬ, ਮੱਥਾ ਟੇਕਣ ਆਏ ਆ। ਬਣੇ ਵੇ ਦੀਵਾਲੀ ਅੰਮ੍ਰਿਤਸਰ ਦੀ ਜੋ ਨਹੀਂ, ਮੈਂ ਕਹਿੰਦਾ ਵੇ ਦਿਨ ਚੜਿਆ ਕਿ ਪੂਰਾ ਵੇ ਤੂੰ। ਆਹ ਚੱਲ ਚੱਲ ਚੱਲ, ਦਸ ਨਹੀਂ ਖਿੱਚ ਲੈਣੀਆਂ ਨੇ, ਪੰਜ ਸੱਤ ਕਹਿੰਦਾ ਖਿਚਾਈਏ। ਚਲੋ ਚੱਲਦੇ ਹਾਂ। ਹਾਂ ਕਰੋ ਦੀਪਮਾਲਾ ਕਰੋ ਚੈੱਕ। ਇੱਧਰ ਵੀ ਲਾਈਆਂ ਲੜੀਆਂ, ਠੀਕ ਹੈ।
ਹੋਏ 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 ਹੋਏ।
ਹੂੰ ਹੂੰ ਕਰੋ ਚੈੱਕ ਦੀਪਮਾਲਾ ਹੈ ਕਿ ਨਹੀਂ? ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ। ਇਹ ਨਾ ਰੇਤ ਦੀ ਤਾਂ ਸੇਵਾ ਕੀਤੀ ਹੈ, ਰੇਤ ਨਾ ਠੰਡਾ ਬਹੁਤ ਜ਼ਿਆਦਾ ਹੋ ਗਿਆ ਵਾ, ਇੱਥੇ ਵੀ ਬਹੁਤ ਜ਼ਿਆਦਾ ਠੰਡਾ ਹੋ ਗਿਆ, ਪਤਾ ਨਹੀਂ ਉਹ ਕਿਸ ਚੀਜ਼ ਦਾ ਸਮਝ ਨਹੀਂ ਆਉਂਦੀ, ਤੇ ਉਹਦਾ ਕਰਕੇ ਨਾ ਉਹ ਠੰਡਾ ਲਾਉਣ ਵਾਸਤੇ ਡੇ ਕਰਨ। ਹਾਂ ਉਹ ਦੀਵਿਆਂ ਦਾ ਤੇਲ ਡੁੱਲਦਾ ਨਾ, ਉਹਦਾ ਕਰਕੇ ਸਾਰੇ ਠੰਡਾ ਹੋ ਗਿਆ ਉਹ, ਤਾਂ ਕਰਕੇ ਰੇਤ ਮਾਰੀ ਗਈ ਹੈ ਵੀ। ਇੱਦਾਂ ਨਾ ਸਾਰੇ ਬੰਨੇ ਉਧਰ ਵੀ ਹਾਂ ਆਹ ਵੇਖੋ ਇੱਦਾਂ ਦੀਪਮਾਲਾ ਹੁੰਦੀ ਆ, ਖੰਡਾ ਬਣਿਆ ਨਾ ਵੇਖੋ। ਹੁਣ ਤਾਂ ਚਲੋ ਆਪਣਾ ਬੁਝ ਗਈ ਇਹ ਦੀਵੇ ਹੁਣ। ਆਹੋ ਸਾਰੇ ਹੁਣ ਕਈਆਂ 'ਚ ਕੋਈ ਕੋਈ ਜਗਣ ਡਿਆ ਅੱਜ। ਲੈ ਵੀ ਆਪਣੀ ਹੋ ਗਈ ਵਾਪਸੀ, ਜਾਣ ਦੀ ਤਿਆਰੀ ਕਰਨ ਨੂੰ। ਮੱਥਾ ਟੇਕ ਲਿਆ ਆਪਾਂ, ਦਰਸ਼ਨ ਕਰ ਲਏ ਆ।
ਬਸ ਹੁਣ ਘਰ ਜਾ।
ਮੈਂ ਤੇ ਪਹਿਲੀ ਵਾਰੀ ਆਇਆ ਵੈਸੇ ਆਪਣਾ ਇਹਨੇ ਦੀਪਮਾਲਾ ਮੈਂ ਪਹਿਲੀ ਵਾਰੀ ਵੇਖੀ ਆ। ਹੁਣ ਚੱਲੇ ਆ, ਗੱਡੀ ਦੇ ਕੋਲ ਪਹੁੰਚ ਗਏ ਆਪਾਂ। ਸ਼ਹਿਰ ਤਾਂ ਇੱਕੋ ਹੀ ਪੈਂਦਾ ਟੱਕਰਾਂਗੇ, ਆਉਣਾ ਜਾਣਾ ਹੀ ਰਹਿੰਦਾ, ਸੇ ਵਾਲਾ ਵੀ ਮਿਲ ਜੂ। ਗੱਲ ਚੇਤੇ ਇੱਕ ਮੈਂ ਚਮਚਮ ਲੈਣ ਵਾਸਤੇ, ਸਲੂਨ ਵਾਸਤੇ ਬੜੇ ਕਲਰ ਆ। ਬਾਬਾ ਵਿਸ਼ਵਕਰਮਾ ਜੀ ਦੀ ਫੋਟੋ ਲੈ ਲਈਏ ਵੀ ਇੱਕ। ਸਤਿ ਸ਼੍ਰੀ ਅਕਾਲ ਪਾਪਾ ਜੀ। ਵਧੀਆ, ਤੁਸੀਂ ਸੁਣਾਓ?
ਤੂੰ ਮਸਾਲੇ ਤੋਂ
ਲੈ ਜੀ, ਕਰਤੀ ਕਿਰਪਾ, ਸਾਫ਼ ਕਰਤੀਆਂ ਸਾਰੀਆਂ ਜਿੰਨੀਆਂ ਹੈਗੀਆਂ ਟੂਲ। ਠੀਕ ਹੈ ਜੀ, ਇੱਧਰ ਬਾਬਾ ਵਿਸ਼ਵਕਰਮਾ ਜੀ ਤੇ ਇੱਧਰ ਮਠਾਰੂ ਸਾਹਿਬ। ਲੈ ਦੋ ਕੋਲੀ, ਭਰਾ ਆ ਆਪਣਾ ਵੇ ਫਿਰ।
ਮਾਰ ਮੁੰਡਿਆ ਲਲਕਾਰਾ ਵੇ ਟੇਢੀ ਪੱਟ ਤੁਹਾਡੇ ਉਹ ਜਿਹੜੀ ਚੁੰਨੀ ਪਾ।
ਨਹੀਂ ਨਹੀਂ ਸਹੀ ਹੈ। ਚੱਲ ਚੱਲ ਚੱਲ, ਵਾਹਿਗੁਰੂ। ਭਰਾ ਨੂੰ ਸਰਦਾਰ ਬਣਾਇਆ ਵਾ, ਕਾਹਦੀ ਗੱਲ ਕਨੀ ਵੀ। ਚੱਲ ਵਾਹਿਗੁਰੂ,
ਬਾਬਾ ਮੇਰਾ ਰੱਖੀ ਆ ਸੀਜ਼ਨ ਚ ਨਾ ਐ ਅਰੇ ਬਹਿ ਜਾ ਬਹਿ ਜਾ ਕਰਾ ਦੀ।
ਬਹਿ ਜਾ ਬਹਿ ਜਾ, ਕਰਾ ਦੇਂਗੇ। ਨਹੀਂ ਕਰਨਗੇ ਮਹਾਰਾਜ ਕਿਰਪਾ। ਵਾਹਿਗੁਰੂ। ਲਾ ਦੇ ਅਗਰਬੱਤੀ, ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ। ਚੱਲ ਵੀ, ਚਲੋ ਜੀ, ਓਕੇ। ਆ ਰੱਖ ਮਿੱਠਾ, ਇੱਕ ਪੀਸ ਰੱਖੋ ਬਾਬਾ ਜੀ ਦੇ ਉਹ ਪਲੇਟ 'ਚ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ।